ਤਾਂ ਲੁਧਿਆਣਾ ਦੇ ਵਿੱਚ ਇੱਕ ਬੱਚਾ ਚੋਰੀ ਦੀ ਘਟਨਾ ਸਾਹਮਣੇ ਆਈ ਹੈ। ਜੀ ਹਾਂ, ਸੀਸੀਟੀਵੀ ਦੇ ਵਿੱਚ ਤਸਵੀਰਾਂ ਉਸ ਵਕਤ ਕੈਦ ਹੋਈਆਂ ਜਦ ਇਹ ਪੂਰੀ ਘਟਨਾ ਨੂੰ ਅੰਜਾਮ ਦੋ ਜਾਣਿਆਂ ਦੇ ਵੱਲੋਂ ਦਿੱਤਾ ਜਾਂਦਾ ਹੈ। ਦੇਖ ਸਕਦੇ ਹੋ ਕਿ ਦੋ ਜਾਣੇ, ਇੱਕ ਲੜਕਾ ਇੱਕ ਲੜਕੀ, ਜਿਨ੍ਹਾਂ ਨੇ ਦੋਵਾਂ ਨੇ ਕਾਲੇ ਰੰਗ ਦੇ ਕੱਪੜੇ ਪਾਏ ਹੋਏ ਨੇ ਤੇ ਦੱਸਿਆ ਜਾ ਰਿਹਾ ਕਿ ਟਿਕਟ ਖਿੜਕੀ ਦੇ ਕੋਲ ਇੱਕ ਔਰਤ ਜਿਹੜੀ ਹੈ ਸੁੱਤੀ ਪਈ ਸੀਗੀ ਤੇ ਉਸ ਦੀ ਗੋਦ ਦੇ ਵਿੱਚੋਂ ਹੀ ਬੱਚਾ ਚੋਰੀ ਕਰਕੇ ਇੱਕ ਔਰਤ ਜਿਹੜੀ ਹੈ ਮੌਕੇ ਦੇ ਉੱਤੋਂ ਫਰਾਰ ਹੋ ਜਾਂਦੀ ਹੈ। ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਸਾਰੀਆਂ ਤਸਵੀਰਾਂ ਕੈਦ ਹੋ ਗਈਆਂ ਤੇ ਉਸ ਤੋਂ ਬਾਅਦ ਪੁਲਿਸ ਨੇ ਜਾਂਚ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਲਈ ਕਿਹਾ ਜਾਂਦਾ ਹੈ ਕਿ ਭਾਈ ਜੇਕਰ ਤੁਸੀਂ ਕਿਤੇ ਵੀ ਜਾਂਦੇ ਹੋ ਤਾਂ ਸਾਵਧਾਨੀ ਵਰਤਿਆ ਕਰੋ, ਸਾਵਧਾਨ ਰਿਹਾ ਕਰੋ, ਕਿਤੇ ਕੋਈ ਵੀ ਅਣਸੁਖਾਵੀ ਘਟਨਾ ਤੁਹਾਡੇ ਨਾਲ ਨਾ ਵਾਪਰ ਜਾਵੇ। ਤਾਂ ਇੱਕ ਮਾਂ ਨੂੰ ਉਸ ਵਕਤ ਪਛਤਾਉਣਾ ਪਿਆ ਜਦ ਇੱਕ ਸੁੱਤੀ ਪਈ ਮਾਂ ਦੀ ਗੋਦੀ ਦੇ ਵਿੱਚੋਂ ਹੀ ਇੱਕ ਬੱਚਾ ਚੋਰੀ ਕਰਕੇ ਇੱਕ ਔਰਤ ਲੈ ਜਾਂਦੀ ਹੈ। ਦੇਖ ਸਕਦੇ ਹੋ ਸੀਸੀਟੀਵੀ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋਈਆਂ ਨੇ ਕਿ ਕਾਲੇ ਰੰਗ ਦਾ ਸੂਟ ਪਾਇਆ ਹੋਇਆ ਹੈ ਉਸ ਔਰਤ ਨੇ ਤੇ ਗੋਦੀ ਦੇ ਵਿੱਚ ਬੱਚਾ ਚੱਕਿਆ ਹੋਇਆ ਹੈ ਤੇ ਜਦ ਉਹ ਬੱਚੇ ਨੂੰ ਨਾਲ ਲੈ ਕੇ ਜਾਂਦੀ ਹੈ ਤੇ ਉਸਦੇ ਪਿੱਛੇ ਪਿੱਛੇ ਇੱਕ ਵਿਅਕਤੀ ਵੀ ਤੁਰਿਆ ਜਾਂਦਾ ਹੈ। ਤਾਂ ਇਹਨਾਂ ਦੋਹਾਂ ਦੇ ਵੱਲੋਂ ਬੱਚਾ ਚੋਰੀ ਕੀਤਾ ਗਿਆ ਤੇ ਉਸ ਤੋਂ ਬਾਅਦ ਹੁਣ ਇਸ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਫਿਲਹਾਲ ਰੇਲਵੇ ਸਟੇਸ਼ਨ ਦੀਆਂ ਪੂਰੀਆਂ ਤਸਵੀਰਾਂ ਦੱਸੀਆਂ ਜਾ ਰਹੀਆਂ ਨੇ, ਲੁਧਿਆਣਾ ਦਾ ਪੂਰਾ ਮਾਮਲਾ ਹੈ। ਪੁਲਿਸ ਨੇ ਮੌਕੇ ਤੇ ਜਾਂਚ ਪੜਤਾਲ ਸ਼ੁਰੂ ਕਰਕੇ ਨਾਲ ਦੇ ਨਾਲ ਹੁਣ ਇਹਨਾਂ ਦੋਹਾਂ ਦੀ ਪਛਾਣ ਕਰਨੀ, ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ। ਲੁਧਿਆਣਾ ਦੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਇੱਕ ਬੱਚਾ ਚੋਰੀ ਕੀਤਾ ਗਿਆ, ਮਾਂ ਦੀ ਗੋਦ ਦੇ ਵਿੱਚੋਂ ਹੀ ਬੱਚੇ ਨੂੰ ਚੁੱਕ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਦੱਸਿਆ ਗਿਆ ਹੈ ਕਿ ਇਹ ਦੋਵੇਂ ਜਾਣੇ ਉੱਥੋਂ ਫਰਾਰ ਹੋ ਜਾਂਦੇ ਨੇ। ਹੁਣ ਮਾਪਿਆਂ ਦੇ ਵੱਲੋਂ ਪੁਲਿਸ ਦੇ ਅੱਗੇ ਗੁਹਾਰ ਲਗਾਈ ਗਈ ਹੈ ਕਿ ਸਾਡਾ ਬੱਚਾ ਸਾਨੂੰ ਜਲਦ ਤੋਂ ਜਲਦ ਵਾਪਸ ਦਿਲਾ ਦਿੱਤਾ ਜਾਵੇ। ਬੱਚੇ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੀਸੀਟੀਵੀ ਮੌਕੇ ਦੀ ਸਾਹਮਣੇ ਆਈ ਹੈ ਕਿ ਕਿਸ ਤਰੀਕੇ ਦੇ ਨਾਲ ਤੇ ਕਿੰਨੀ ਹੁਸ਼ਿਆਰੀ ਦੇ ਸਦਕਾ ਦੋ ਜਾਣਿਆਂ ਦੇ ਵੱਲੋਂ ਬੱਚਾ ਚੋਰੀ ਕਰਨ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ।